ਬਾਜ਼ਾਰਾਂ 'ਚ 5-5 ਹਜ਼ਾਰ ਸਮਾਈ ਚੱਲਦੀ ਆ, ਅਸੀਂ 2995 'ਚ ਸੀ ਕੇ ਦਵਾਂਗੇ। ਇਹ ਇਟਲੀ ਦਾ ਕੱਪੜਾ, ਬਾਜ਼ਾਰਾਂ 'ਚ 5000 ਦਾ ਕੱਪੜਾ, ਅਸੀਂ ਦੇਣਾ 4500 ਰੁਪਏ ਦਾ 2 ਪੀਸ ਸੀ ਕੇ। ਨਵਜੋਤ ਸਿੰਘ ਸਿੱਧੂ ਸਾਡੇ ਸਰਦਾਰ ਭਰਾ ਦੀ, ਉਹ ਜਦੋਂ ਕੁੜਤਾ ਪਜਾਮਾ ਲਚਕੇ ਵਾਲਾ ਪਾਉਂਦਾ ਨਾ, ਤੇ ਲੋਕੀ ਕਹਿੰਦੇ ਉਹ ਕੁੜਤਾ ਪਜਾਮਾ ਕਿੱਥੋਂ ਮਿਲਦਾ? ਤੇ ਮੈਂ ਦੱਸ ਦੇਣਾ ਚਾਹਨਾ, ਜੰਡਿਆਲੇ ਗੁਰੂ ਦੀ ਧਰਤੀ ਵੱਖਰਾ Style ਤੋਂ ਮਿਲਦਾ ਲਚਕੇ ਵਾਲਾ ਕੁੜਤਾ ਪਜਾਮਾ।
ਕਹਿੰਦੇ ਰਿੰਕਲ ਫ੍ਰੀ ਕੁੜਤਾ ਪਜਾਮਾ, ਕੋਈ ਬਲ ਨਹੀਂ ਪੈਣਾ, ਕੋਈ ਕੁਛ ਨਹੀਂ ਪੈਣਾ, ਨਾ ਪ੍ਰੈਸ ਕਰਨ ਦੀ ਲੋੜ ਆ। ਇੰਡੋਨੇਸ਼ੀਆ ਤੋਂ ਮੰਗਾਇਆ ਕੱਪੜਾ,
ਕੋਈ ਕਹਿੰਦਾ ਅਰਜਨ ਢਿੱਲੋਂ ਵਾਲਾ ਚੈੱਕ ਲੈਣਾ, ਕੋਈ ਕਹਿੰਦਾ ਬੱਬੂ ਮਾਨ ਵਾਲਾ ਲੈਣਾ, ਓਏ ਕੋਈ ਕਹਿੰਦਾ ਮੈਂ ਗਿੱਪੀ ਗਰੇਵਾਲ ਵਾਲਾ ਚੈੱਕ ਲੈਣਾ। ਸਾਰੇ ਹੈਗੇ ਆ ਜਿੰਨੇ ਵੀ ਸਾਡੇ ਸਿੰਗਰ ਭਰਾਵਾ, ਇਦਾਂ ਦੀਆਂ ਲਗਜ਼ਰੀ ਸ਼ਰਟਾਂ ਬਣਾ ਕੇ ਦੇ ਦੀਆਂ 7-700, 8-800, 1000 1000। ਆ ਜਿਹੜੀ ਡਰੈਸ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਦੀ, ਤੁਹਾਨੂੰ ਤੇ 4500 ਤੇ 99 ਰੁਪਏ ਦੀ ਮਿਲਣੀ ਆ।
ਲੈਸ ਵੀ ਦੇ ਦਿਓ ਬਾਈ ਅੱਜ।
20% ਲੈਸ। ਫਰਕਾਬਾਦੀ ਪੂਰਾ ਫੇਮਸ ਆ ਭਾਜੀ ਬਾਜ਼ਾਰ ਦੇ ਵਿੱਚ। ਸਾਡੇ ਕੋਲ ਸਕਰੀਨਸ਼ਾਟ ਲੈ ਕੇ ਆ ਜਾਓ। ਆ ਜਿਹੜਾ 10,000 ਵਾਲਾ ਸੂਟ ਹੈ, 5000 ਰੁਪਏ ਚ ਦੇ ਦਾਂਗੇ। ਚੱਕੋ ਭਾਈ। ਗੀਜ਼ਾ ਫੀਲ ਦਾ 1500 3000 ਦਾ ਨਹੀਂ ਜੇ, ਇਹ 700 ਰੁਪਏ ਦਾ ਕੁੜਤਾ ਪਜਾਮਾ
ਇਸ ਵੇਲੇ ਮਾਝੇ ਦਾ ਸਭ ਤੋਂ ਵੱਡਾ ਰਾਇਲ ਸਟੋਰ ਵੱਖਰਾ Style Jandiala Guru ਤੁਹਾਡੇ ਕਰ ਰਿਹਾ ਫਾਇਦੇ। ਸੋ ਲਓ ਜੀ, ਰਾਤ ਦੇ 9 ਵੱਜ ਕੇ Jandiala Guru ਦੇ ਵੱਖਰਾ Style ਪਹੁੰਚ ਗਏ, ਜਿੱਥੇ ਤੁਸੀਂ ਦੇਖੋ ਪੂਰੇ ਖਲਾਰੇ ਪਏ ਆ, ਕਿਉਂਕਿ ਇੱਥੇ ਸਵੇਰ ਤੋਂ ਸ਼ਾਮ ਤੱਕ ਬਹੁਤ ਦੂਰੋਂ ਦੂਰੋਂ ਭੈਣਾਂ ਭਰਾਵਾਂ ਨੇ ਆ ਕੇ ਸ਼ਾਪਿੰਗ ਕੀਤੀ ਆ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜਰ, ਰੰਗ ਬਰੰਗੀਆਂ ਪੱਗਾਂ ਲੈ ਕੇ ਗਏ ਆ। ਬਾਈ ਜੀ, 9 ਵੱਜ ਗਏ ਤੇ ਪਹਾੜ ਤੇ ਚੜ੍ਹ ਕੇ ਬੈਠ ਗਏ ਹੋ।
ਜੀ।
ਕਹਿੰਦੇ ਬਾਜ਼ਾਰ ਬੈਠੇ ਵਿਹਲੇ ਤੇ ਵੱਖਰਾ Style Jandiala Guru ਲੱਗਦੇ ਮੇਲੇ। ਜੈਂਟਸ ਦੇ ਵਿੱਚ ਕੋਟ ਪੈਂਟ ਲੈਣ, ਕੁੜਤੇ ਪਜਾਮੇ ਲੈਣ ਦੂਰੋਂ ਦੂਰੋਂ ਲੋਕ ਇੱਥੇ ਕਿਉਂ ਆ ਰਹੇ ਆ?
ਬਾਜ਼ਾਰਾਂ 'ਚ 5-5 ਹਜ਼ਾਰ ਸਮਾਈ ਚੱਲਦੀ ਆ, ਅਸੀਂ 2995 'ਚ ਸੀ ਕੇ ਦਵਾਂਗੇ, ਸੀ ਕੇ।
ਤੇ 3 ਪੀਸ ਕੋਟ ਪੈਂਟ ਵੀ ਦੱਸ ਦਿਓ।
ਉਹ ਭਾਜੀ 3760 ਚ ਸੀ ਕੇ। ਅੱਜ ਘੱਟੋ ਘੱਟ 5000 ਕੋਟ ਬਣਾਇਆ। ਮਾਝਾ, ਮਾਲਵਾ, ਦਵਾਬਾ ਚਾਰੋਂ ਪਾਸਿਓਂ ਭਰਾ ਆਏ ਨੇ, ਵੱਡੇ ਫਾਇਦੇ ਕਰਕੇ ਭੇਜੇ ਨੇ ਉਹਨਾਂ ਦੇ। ਕੋਟ ਪੈਂਟ ਤੁਸੀਂ ਦੇਖ ਲਓ, ਆ ਜਿੰਨੇ ਵੀ ਧਾਕਾ ਲੱਗੀਆਂ ਸਾਰੇ ਬਣਾ ਕੇ ਦਿੱਤੇ ਆ।
ਦੇਖੋ ਜੀ, ਇਸ ਵੇਲੇ ਮਾਝੇ ਦਾ ਸਭ ਤੋਂ ਵੱਡਾ ਰਾਇਲ ਸਟੋਰ ਵੱਖਰਾ Style Jandiala Guru ਤੁਹਾਡੇ ਕਰ ਰਿਹਾ ਫਾਇਦੇ। ਚੈਲੰਜ ਕਰਦੇ ਆ ਵੱਡੇ ਵੱਡੇ ਬਾਈ, 3500-3500 ਰੁਪਈਆ ਸਿਲਾਈ 2 ਪੀਸ ਦੀ, 5500 ਰੁਪਈਆ ਸਿਲਾਈ 3 ਪੀਸ ਦੀ। ਅਸੀਂ ਸਿਲਾਈ ਕਰਕੇ 2 ਪੀਸ ਕੋਟ ਨੂੰ 2995 ਦੇਈ ਜਾਂਦੇ ਆ,
ਆ ਤਗੜੇ ਤਗੜੇ ਬ੍ਰਾਂਡ ਹਾਲ ਐਂਡ ਟੈਰੀ ਦਾ ਪਟਾਕੇ ਪੈਣਗੇ। ਆ ਇਟਾਲੀਅਨ ਕੱਪੜੇ, ਓ ਜਿਹੜੇ 10-10 ਹਜ਼ਾਰ ਦਾ ਬਾਜ਼ਾਰੋਂ ਕੱਲਾ ਕੱਪੜਾ ਮਿਲਦਾ। ਓ ਚੈੱਕ ਕਰਾ ਕੈਮਰੇ ਵਾਲਿਆ, ਆ ਨਿਗਾਹ ਮਾਰ ਮਾੜੀ ਜੀ। ਇਹ ਇਟਲੀ ਦਾ ਕੱਪੜਾ, ਬਾਜ਼ਾਰਾਂ 'ਚ 5000 ਦਾ ਕੱਪੜਾ, ਅਸੀਂ ਦੇਣਾ 4500 ਰੁਪਏ ਦਾ 2 ਪੀਸ ਸੀ ਕੇ। ਚੱਕੋ ਸਿਲਾਈ ਕਰਕੇ ਭਾਜੀ।
ਉਹ ਵੀ ਸਿਲਾਈ ਕਰਕੇ, ਮਤਲਬ ਕੱਪੜੇ ਦੇ ਰੇਟ ਤੇ ਬਣਾਈ ਜਾਂਦੇ ਹੋ।
ਮੈਂ ਕਹਿੰਦਾ ਭਾਜੀ ਚੈਲੰਜ ਕਰ ਦਿੰਨੇ ਆ। ਸੀਆਰਾਮ, ਰੇਮੰਡ, ਕਲੱਬ ਇਟਾਲੀਆ, ਹਾਲੈਂਡ ਟੈਰੀ, ਵਲੈਂਸੀਆ, ਜਿੰਨੇ ਮਰਜ਼ੀ ਬ੍ਰਾਂਡ ਲੈ ਲਓ। ਆ ਤੁਹਾਡੇ ਸਾਹਮਣੇ ਲੱਗਿਆ ਸੀਆਰਾਮ ਦਾ ਕੋਟ ਪੈਂਟ, ਓਏ ਬਾਜ਼ਾਰਾਂ 'ਚ ਡੁਪਲੀਕੇਟ ਹੀ ਵੇਚੀ ਜਾਂਦੇ 10-10 ਹਜ਼ਾਰ ਦਾ, ਅਸੀਂ 6700 ਰੁਪਏ ਦਾ 2 ਪੀਸ ਸੀ ਕੇ ਦੇ ਦੇਣਾ ਵਾ।
ਸੋ ਦੇਖੋ, ਨਵੰਬਰ ਦਾ ਮਹੀਨਾ ਸ਼ੁਰੂ ਤੇ ਮੇਲੇ ਲੱਗਣੇ ਸ਼ੁਰੂ। ਚਾਹੇ ਤੁਸੀਂ ਲਾਈਨ ਵਾਲਾ ਕੋਟ ਪੈਂਟ ਲੈਣਾ, ਚੈੱਕ ਦੇ ਵਿੱਚ ਲੈਣਾ, ਚਾਹੇ ਤੁਸੀਂ ਸ਼ਰਟਾਂ ਲੈਣੀਆਂ। ਸ਼ਰਟਾਂ ਦੇ ਵਿੱਚ ਕਿੰਨੀ ਕਰੇਜ ਆ?
ਭਾਜੀ ਸ਼ਰਟ ਸਾਡੇ ਕੋਲ 350 ਰੁਪਏ ਤੋਂ ਸ਼ੁਰੂ ਆ। ਚਾਹੇ ਬੈਂਕਾਂ ਸ਼ੈਂਕਾਂ 'ਚ ਪਾ ਕੇ ਜਾਣਾ, ਚਾਹੇ ਵਿਆਹਾਂ ਸ਼ਾਦੀਆਂ 'ਚ ਪਾ ਕੇ ਜਾਣਾ, ਚਾਹੇ ਟੌਰ ਟੱਪਾ ਕੱਢਣਾ ਬੈਲ ਬੋਟਾਂ ਦੀਆਂ ਜੀਨਾਂ ਦੇ ਨਾਲ। ਤੇ ਆਹ ਚੈੱਕ ਕਰ ਲਓ, ਇਹ ਚੈੱਕ ਲਗਜ਼ਰੀ ਆ। ਕੋਈ ਕਹਿੰਦਾ ਅਰਜਨ ਢਿੱਲੋਂ ਵਾਲਾ ਚੈੱਕ ਲੈਣਾ, ਕੋਈ ਕਹਿੰਦਾ ਬੱਬੂ ਮਾਨ ਵਾਲਾ ਲੈਣਾ, ਓਏ ਕੋਈ ਕਹਿੰਦਾ ਮੈਂ ਗਿੱਪੀ ਗਰੇਵਾਲ ਵਾਲਾ ਚੈੱਕ ਲੈਣਾ। ਸਾਰੇ ਹੈਗੇ ਆ ਜਿੰਨੇ ਵੀ ਸਾਡੇ ਸਿੰਗਰ ਭਰਾ ਵਾ, ਇਦਾਂ ਦੀਆਂ ਲਗਜ਼ਰੀ ਸ਼ਰਟਾਂ ਬਣਾ ਕੇ ਦੇ ਦੀਆਂ 700-700, 800-800, 1000-1000 'ਚ।
ਦੇਖੋ ਜੀ, ਪੱਗਾਂ ਬੰਨਣ ਵਾਲੇ ਭਰਾਵਾਂ ਲਈ ਵੀ ਬੜੀ ਖੁਸ਼ਖਬਰੀ, ਡਿਵਾਈਨ ਦਸਤਾਰ ਗੋਲਡ, ਜਿਹੜਾ ਕਿ ਸਾਡੇ ਕੋਲ ਡਿਵਾਈਨ ਦਸਤਾਰ 'ਚ 550 ਤੋਂ ਵੱਧ ਰੰਗ, ਰੰਗ ਫੇਟ ਹੋ ਜਵੇ, ਝਿਰਕ ਵਜੇ, 3 ਮਹੀਨੇ 'ਚ ਵਾਪਸੀ ਦੀ ਗਾਰੰਟੀ। ਮੈਂ ਚੈਲੰਜ ਕਰਦਾ, ਐਡੀ ਵੱਡੀ ਪ੍ਰੈਜੈਂਟੇਸ਼ਨ, ਐਡਾ ਵੱਡਾ ਸਟਾਕ, ਐਡੇ ਵੱਡੇ ਰੰਗ ਪੂਰੇ ਮਾਝੇ 'ਚ ਤੁਹਾਨੂੰ ਕਿਸੇ ਸਟੋਰ ਤੇ ਨਹੀਂ ਮਿਲਣੇ, ਸਿਰਫ ਜੰਡਿਆਲਾ ਗੁਰੂ ਆ ਜਾਓ, ਫਾਇਦੇ ਵੱਡੇ ਕਰਨੇ। ਬਾਈ ਕੁੜਤੇ ਪਜਾਮੇ
ਭਾਜੀ ਮਾਝੇ ਦੇ ਭਾਊ ਕਹਿੰਦੇ ਆ ਜਦੋਂ ਟੌਰ ਵੱਢ ਕੱਢਣੀ ਹੁੰਦੀ ਆ, ਪੂਰੀ ਘੈਂਟ ਟੌਰ ਕੱਢਣੀ ਹੁੰਦੀ ਆ, ਤਾਂ ਅਸੀਂ ਕੁੜਤੇ ਪਜਾਮੇ ਰੰਗਦਾਰ ਪਾਈਦੇ ਆ ਤੇ ਜਾਗੋਆਂ ਦੇ ਵਿੱਚ ਅੱਤ ਕਰਾਈਦੀ ਆ। ਤੇ ਆਹ ਕੁੜਤਾ ਪਜਾਮਾ ਗੀਜ਼ਾ ਫੀਲ ਦਾ 1500 3000 ਦਾ ਨਹੀਂ ਜੇ, ਇਹ 700 ਰੁਪਏ ਦਾ ਕੁੜਤਾ ਪਜਾਮਾ ਵੱਡੇ ਬਣੇ ਦਾ। ਕੰਨਾਂ ਖੋਲ ਕੇ ਗੱਲਾਂ ਸੁਣ ਲਓ, ਹੁਣ ਬੜੀ ਲੁੱਟ ਕਰਾ ਲਈ ਆ, ਪਰ ਆ ਗਿਆ ਵੱਖਰਾ ਸਟਾਈਲ ਜੰਡਿਆਲੇ ਗੁਰੂ 'ਚ ਆ ਗਿਆ। ਕਹਿੰਦੇ ਅਸੀਂ ਵੱਖਰੀਆਂ ਗੱਲਾਂ, ਵੱਖਰੇ ਕੱਪੜੇ, ਵੱਖਰੇ ਰੇਟ ਲੈ ਕੇ ਉਤਰ ਗਏ ਆ। ਹੁਣ ਬਾਜ਼ਾਰ ਵਾਲੇ ਦੁਕਾਨਦਾਰ ਕਹਿੰਦੇ ਹੋਣੇ ਆ ਇਹਨਾਂ ਦਾ ਹੋ ਗਿਆ ਦਿਮਾਗ ਖਰਾਬ।
ਰੰਗ ਰੁੰਗ।
ਰੰਗ ਮੈਂ ਕਹਿੰਦਾ ਜਿੰਨੇ ਮਰਜ਼ੀ ਭਾਜੀ, ਆਹ ਚੈੱਕ ਕਰੋ ਭਾਜੀ, ਕਲੱਬ ਇਟਾਲੀਆ, ਸੀਆਰਾਮ, ਰੇਮੰਡ ਸਾਰੇ ਕੁੜਤੇ ਪਜਾਮੇ ਹੈਗੇ ਆ। ਓਏ ਕੁੜਤੇ ਪਜਾਮੇ ਰੰਗਾਂ ਵਿੱਚ ਹੀ ਸਾਡੇ ਕੋਲ 700 ਹੀ ਨਹੀਂ ਹੈਗਾ। ਓਏ ਭਲੇ ਮਾਨਸੋ ਗੱਲ ਸੁਣ ਲਓ, ਕਈ ਸਾਡੇ ਭਾਊ ਸਰਦਾਰ ਕਹਿੰਦੇ ਕੱਪੜੇ ਦੀ ਪਰਵਾਹ ਨਹੀਂ, ਪੈਸੇ ਧੇਲੇ ਦੀ ਕੋਈ ਪਰਵਾਹ ਨਹੀਂ, ਕੱਪੜਾ ਪਾਉਣਾ ਸ਼ੌਕੀਨ ਨਹੀਂ ਗੱਭਰੂ ਵਾਲਾ। ਤੇ ਸਾਡੇ ਕੋਲ 5000 ਵਾਲਾ ਕੁੜਤਾ ਪਜਾਮਾ ਵੀ ਹੈਗਾ। ਓਏ ਜਿਹੜੇ ਸਾਡੇ ਏਰੀਏ ਦੇ MP, MLA ਜਿਹੜੇ ਭਰਾ ਨੇ ਕਹਿੰਦੇ ਪੇਪਰ ਕਾਟਨ ਦਾ ਕੁੜਤਾ ਪਜਾਮਾ ਲੈਣਾ, ਸਾਡੇ ਕੋਲੇ ਉਹ ਵੀ ਹੈਗਾ ਚਿੱਟੇ ਰੰਗ ਦਾ। ਕਹਿੰਦੇ ਲੇਲਣ ਦਾ ਲੈਣਾ, ਉਹ ਵੀ ਹੈਗਾ। ਸੀਆਰਾਮ, ਰੇਮੰਡ ਸਾਰੇ ਬ੍ਰਾਂਡ ਹੈਗੇ ਆ। ਅਸੀਂ ਠੋਕ ਕੇ ਗੱਲ ਕਹਿ ਦੇਣਾ ਚਾਹੁੰਦੇ ਆ, ਅਸੀਂ ਨਹੀਂ ਜਾਣਦੇ ਸੀਆਰਾਮ ਨੂੰ, ਅਸੀਂ ਨਹੀਂ ਜਾਣਦੇ ਰੇਮੰਡ ਨੂੰ, ਓਏ ਅਸੀਂ ਨਹੀਂ ਜਾਣਦੇ ਕਲੱਬ ਇਟਾਲੀਆ ਨੂੰ। ਵੱਖਰਾ ਸਟਾਈਲ ਗਾਰੰਟੀ ਦਿੰਦਾ, ਬੋਰ ਆ ਜੇ, ਰੰਗ ਫੇਟ ਹੋ ਜੇ, ਬਣਿਆ ਬਣਾਇਆ ਕੁੜਤਾ ਪਜਾਮਾ ਤੇ ਸੁੱਟ ਕੇ ਚਲੇ ਜਾਇਓ, ਡਬਲ ਪੈਸੇ ਦੇਵਾਂਗੇ।
ਅੱਛਾ, ਸੰਜੇ ਦੱਤ ਵਾਲਾ ਹੈਗਾ ਸਾਡੇ ਕੋਲ
ਓਏ ਛੱਡੋ ਭਾਜੀ, ਸੰਜੇ ਦੱਤ ਸਲਮਾਨ ਖਾਨ ਦੀ ਗੱਲਾਂ ਬਾਅਦ ਚੋਂ ਕਰਾਂਗੇ, ਪਹਿਲਾਂ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਸਾਡੇ ਸਰਦਾਰ ਭਰਾ ਦੀ। ਉਹ ਜਦੋਂ ਕੁੜਤਾ ਪਜਾਮਾ ਲਚਕੇ ਵਾਲਾ ਪਾਉਂਦਾ ਨਾ, ਤੇ ਲੋਕੀ ਕਹਿੰਦੇ ਉਹ ਕੁੜਤਾ ਪਜਾਮਾ ਕਿੱਥੋਂ ਮਿਲਦਾ। ਤੇ ਮੈਂ ਦੱਸ ਦੇਣਾ ਚਾਹੁੰਦਾ, ਜੰਡਿਆਲੇ ਗੁਰੂ ਦੀ ਧਰਤੀ ਵੱਖਰਾ ਸਟਾਈਲ ਤੋਂ ਮਿਲਦਾ ਲਚਕੇ ਵਾਲਾ ਕੁੜਤਾ ਪਜਾਮਾ।
ਰੰਗ।
ਜਿੰਨੇ ਮਰਜ਼ੀ ਭਾਜੀ 15 ਤੋਂ 20 ਰੰਗ ਦੇ ਦਾਂਗੇ। 5000 ਵਾਲਾ ਕੁੜਤਾ ਪਜਾਮਾ 2500 ਰੁਪਏ ਦੇ ਦਾਂਗੇ। ਚੱਕੋ
ਆ ਦੇਖੋ, ਰੰਗ ਵੀ ਬੜੇ ਸੋਹਣੇ ਸੋਹਣੇ ਆ। ਇਹਨੂੰ ਕਹਿੰਦੇ ਰਿੰਕਲ ਫ੍ਰੀ ਕੁੜਤਾ ਪਜਾਮਾ।
ਕੋਈ ਬਲ ਨਹੀਂ ਪੈਣਾ, ਕੋਈ ਕੁਛ ਨਹੀਂ ਪੈਣਾ, ਨਾ ਪ੍ਰੈਸ ਕਰਨ ਦੀ ਲੋੜ ਆ। ਇੰਡੋਨੇਸ਼ੀਆ ਤੋਂ ਮੰਗਾਇਆ ਕੱਪੜਾ, ਸਪੈਸ਼ਲ ਇੰਡੋਨੇਸ਼ੀਆ ਤੋਂ ਬਣਾਇਆ ਤੇ ਜੈਪਨੀਜ਼ ਫਿਨਿਸ਼ ਦੇ ਵਿੱਚ।
ਉਹ ਲੰਡਨ ਵਾਲੇ ਵੀ ਆ ਗਏ, ਲੰਡਨ ਵਾਲੇ ਆ ਗਏ, NRI ਭੈਣ ਭਰਾ ਆ ਗਏ, ਜਿਨ੍ਹਾਂ ਨੇ ਇੰਗਲੈਂਡ, ਮੈਂ ਕਹਿੰਦਾ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ, ਪਰੇ ਪੰਜਾਬ ਦੇ ਪੰਜਾਬ ਜਿਹੜੇ ਬਾਹਰ ਬੈਠੇ ਆ, ਉਹਨਾਂ ਵਾਸਤੇ ਲੌਂਗ ਕੋਟ ਲੈ ਕੇ ਆ ਗਏ ਆ, ਲਗਜ਼ਰੀ ਲੌਂਗ ਕੋਟ ਲੈ ਕੇ ਆ ਗਏ ਆ। ਰੰਗਾ ਮੇਚੀ ਚੈੱਕ ਕਰੋ, ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਆ। ਉਹ ਹੁਣ
ਅੱਛਾ, ਆਹ ਕਟਰਾਈ ਦੇ ਵਿੱਚ ਵੀ ਤੁਸੀਂ ਚੈੱਕ ਕਰ ਲਓ, ਪ੍ਰੋਪਰ ਹੈਵੀ ਕਟਰਾਈ ਦੇ ਵਿੱਚ, ਜਿੱਦਾਂ ਦੀ ਮਰਜ਼ੀ ਪੈਂਟ ਸਮਾ ਲਓ, ਬਲੇਜ਼ਰ ਸਮਾ ਲਓ, ਜੋ ਮਰਜ਼ੀ ਬਣਾ ਲਓ ਕਟਰਾਈ 'ਚ, ਉਹ ਵੂਲ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਕੱਪੜਾ। ਆਹ ਦੇਖੋ ਬਲੇਜ਼ਰਾਂ, ਬਾਸਕਟਾਂ, ਮੈਂ ਕਿਹਾ
ਭਾਜੀ DC ਸਾਹਮਣੇ ਜਦੋਂ ਟੌਰ ਕੱਢਣੀ ਹੁੰਦੀ ਨਾ ਤਾਂ ਚੈੱਕ ਬਲੇਜ਼ਰ ਲੈ ਕੇ ਜਾਂਦੇ ਆ, ਤੇ ਉਵੇਂ ਹੀ ਸਾਡੇ ਭਰਾਵਾਂ ਨੂੰ ਕਹਿ ਦਈਏ, ਚਾਹੇ ਤੁਸੀਂ ਲੌਂਗ ਕੋਟ ਬਣਾ ਲਓ, ਚਾਹੇ ਬਾਸਕਟ ਬਣਾ ਲਓ, ਚਾਹੇ ਬਲੇਜ਼ਰ ਬਣਾ ਲਓ, ਜਿੰਨੀ ਵੈਰਾਈਟੀ ਸਾਡੇ ਕੋਲੇ ਆ, ਤਗੜੇ ਤਗੜੇ ਬ੍ਰਾਂਡ ਇੱਥੇ ਪਏ ਆ, ਤਗੜੇ ਤਗੜੇ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਕਲਰ। ਆ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਚਾਹੇ ਬਰੀਕ ਚੈੱਕ ਲੈਣਾ, ਚਾਹੇ ਤੁਸੀਂ ਛੋਟਾ ਚੈੱਕ ਲੈਣਾ, ਵੱਡਾ ਚੈੱਕ ਲੈਣਾ, ਜਾਂ ਤੁਸੀਂ ਅੱਜ ਕੱਲ੍ਹ ਟ੍ਰੈਂਡਿੰਗ ਡੌਗ ਵਾਈਟ ਲੈਣਾ ਤਾਂ ਉਹ ਵੀ ਹੈਗਾ ਵਾ। ਪਰ ਸਿੱਧੀ ਜੀ ਗੱਲ ਕਹਿ ਦੇਣਾ ਚਾਹੁੰਦੇ ਆ, ਇਹ ਕੱਪੜਾ ਨਾ 7000 ਦਾ, ਨਾ 8000 ਦਾ, 2000 ਰੁਪਏ ਦਾ ਕੱਪੜਾ ਦਵਾਂਗੇ, 2000 ਰੁਪਏ ਦਾ ਭਾਜੀ।
ਸੋ ਤੁਸੀਂ ਲੈਣੀਆਂ ਹੈਗੀਆਂ ਸ਼ੇਰਵਾਨੀਆਂ, ਤੁਸੀਂ ਜਾਗੋ ਲਈ ਡਿਜ਼ਾਈਨਰ ਕੁੜਤੇ ਪਜਾਮੇ ਲੈਣੇ ਆ, ਹਰ ਇੱਕ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਦੇਖੋ ਰਾਤ ਦੇ 9 ਵੱਜ ਗਏ, ਅਜੇ ਵੀ ਫੜੇ ਭਾਈ ਆਈ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਫਾਇਦਾ ਹੋਣਾ ਸਿਰਫ ਵੱਖਰਾ ਸਟਾਈਲ Jandiala Guru ਤੇ।
ਓਏ ਭਾਜੀ ਕੱਲੇ ਭਾਊਆਂ ਦੇ ਨਹੀਂ ਫਾਇਦੇ, ਸਾਡੀਆਂ ਭੈਣਾਂ ਦੇ ਵੀ ਵੱਡੇ ਫਾਇਦੇ ਆ। ਤੇ ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਸੂਟ, ਮੈਂ ਕਹਿੰਦਾ ਜਿੰਨੀ ਮਰਜ਼ੀ ਵੈਰਾਈਟੀ ਲੈ ਲਓ। ਆਹ ਚੈੱਕ ਕਰ ਲਓ, ਪੂਰਾ ਦਾ ਪੂਰੀ ਰੋਹ ਭਰ ਕੇ ਲਾ ਦਿੱਤੀ ਆ, ਸਾਰਿਆਂ ਦੇ ਹੀ ਫਾਇਦੇ ਕਰਨੇ ਆ। ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਹਰ ਇੱਕ ਚੀਜ਼ ਇੱਕ ਛੱਤ ਹੇਠਾਂ ਮਿਲਣੀ ਆ। ਔਰ ਰੇਟ ਧਿਆਨ ਨਾਲ ਗੱਲ ਸੁਣ ਲਓ, ਚਾਹੇ 500 ਵਾਲੀ ਚੀਜ਼ ਲੈਣੀ ਆ, ਚਾਹੇ 5000 ਵਾਲੀ, ਹਰ ਇੱਕ ਦੇ ਉੱਤੇ ਰੇਟ ਲਿਖਿਆ। ਉਰੇ ਆ ਜਾਓ, ਤੁਹਾਨੂੰ ਦਿਖਾ ਦਿੰਨਾ। ਆ ਜਿਹੜੀ ਡਰੈਸ ਬਾਜ਼ਾਰਾਂ ਦੇ ਵਿੱਚ 10-10 ਹਜ਼ਾਰ ਦੀ, ਤੁਹਾਨੂੰ ਤੇ 4500 ਤੇ 99 ਰੁਪਏ ਦੀ ਮਿਲਣੀ ਆ।
ਲੈਸ ਵੀ ਦੇ ਦਿਓ ਬਾਈ ਅੱਜ।
20% ਲੈਸ ਜਿਹੜਾ Saanjh TV ਦਾ ਸਕਰੀਨਸ਼ਾਟ ਲੈ ਕੇ ਆਊਗਾ, ਵੱਡਾ ਚੈਲੰਜ ਕਰਦੇ ਨੇ ਡਰੈਸ ਤੇ, ਕੱਲੀ ਡਰੈਸ ਜਿਹੜੀ ਮਰਜ਼ੀ ਲੈ ਜਾਓ, 20% ਲੈਸ ਸਕਰੀਨਸ਼ਾਟ ਤੇ।
ਸੋ ਇਹ ਤਾਂ ਦੇਣ ਲੈਣ ਵਾਲੇ ਸੂਟ ਆ। ਆਜੋ ਹੁਣ ਤੁਹਾਨੂੰ ਲੈ ਜਾਂਦੇ ਅੰਦਰ ਵੀ। ਆਹ ਤੁਸੀਂ ਚੈੱਕ ਕਰ ਲਓ, ਦਾਜਵਰੀ ਦੀ ਕਲੈਕਸ਼ਨ ਆ ਹੈਵੀ ਦੇ ਵਿੱਚ, ਡਰੈਸਾਂ, ਸ਼ਰਾਰੇ, ਗਰਾਰੇ, ਲਹਿੰਗੇ ਤੁਹਾਨੂੰ ਦੇ ਤੇ ਅਨਾਰਕਲੀਆਂ ਤੁਹਾਨੂੰ ਦੇਤੀਆਂ। ਬਾਈ 2-4 ਪੀਸ ਖੋਲ ਦੇ ਹੁਣ ਸੂਟਾਂ ਦੇ ਦਾਜਵਰੀ ਦੇ।
ਆ ਜਾਓ ਭਾਜੀ, ਤੁਹਾਨੂੰ ਨੌਗਿਆਂ ਲਈ ਸੂਟ ਚਾਹੀਦੇ ਆ, ਲੈਣ ਦੇਣ ਨੂੰ ਸੂਟ ਚਾਹੀਦੇ ਆ। ਮੈਂ ਕਹਿੰਦਾ ਭਾਜੀ ਸੂਟ ਉਹ ਦੋ ਜਿਹੜਾ ਇੱਕ ਸੂਟ 25-26 ਵਿਆਹ ਨਾ ਦੇਖੇ, ਭੈਣ ਸੂਟ ਲੈ ਜਾਵੇ ਉਹ ਬਣਾਵੇ, ਚਾਚੀ ਸੂਟ ਲੈ ਜਾਵੇ ਉਹ ਬਣਾਵੇ, ਤਾਈ ਸੂਟ ਲੈ ਜਾਵੇ ਉਹ ਬਣਾਵੇ, ਤੇ ਭਰਜਾਈ ਜਿਹੜਾ ਸੂਟ ਲੈ ਜੇ ਉਹ ਬਣਾਵੇ। ਉਦਾਂ ਦੇ ਸੂਟ ਭਾਜੀ ਚੈੱਕ ਕਰੋ, ਲਗਜ਼ਰੀ ਫਿਨਿਸ਼ਿੰਗ, ਲਗਜ਼ਰੀ ਚੀਜ਼ਾਂ। ਔਰ ਤੁਸੀਂ ਅਗਰ ਵਿਆਹ ਸ਼ਾਦੀ ਵਾਸਤੇ ਰੈੱਡ ਸੂਟ ਲੈਣੇ ਆ ਤਾਂ ਮੋਰ ਸੋਨੇ ਦੇ ਕੜਕੜ ਲਾਤੇ ਆ, ਸੋਨੇ ਦੇ ਕੜਕੜ ਲਾਤੇ ਭਾਜੀ। ਚੀਜ਼ ਦਿਖਾਣ ਲੱਗਾ ਸਪੈਸ਼ਲ, ਤੁਹਾਡੀ ਵੀਡੀਓ ਜਿਹੜਾ ਦੇਖ ਕੇ ਆਊਗਾ। ਆ ਸੂਟ ਆ ਫਰਕਾਬਾਦੀ, ਪੂਰਾ ਫੇਮਸ ਆ ਭਾਜੀ ਬਾਜ਼ਾਰ ਦੇ ਵਿੱਚ। ਸਾਡੇ ਕੋਲ ਸਕਰੀਨਸ਼ਾਟ ਲੈ ਕੇ ਆ ਜਾਓ। ਆ ਜਿਹੜਾ 10,000 ਵਾਲਾ ਸੂਟ ਹੈ, 5000 ਰੁਪਏ ਚ ਦੇ ਦਾਂਗੇ। ਚੱਕੋ ਭਾਜੀ।
ਮਤਲਬ ਇੱਕ ਨਾ ਇੱਕ ਫ੍ਰੀ ਵਾਲਾ ਕੰਮ ਹੀ ਕਰਤਾ।
ਬਿਲਕੁਲ ਭਾਜੀ, ਇੱਕ ਨਾ ਇੱਕ ਫ੍ਰੀ ਦੇ ਦੇਣਾ। ਪੂਰਾ ਹੈਵੀ ਜਾਲ ਦੁਪੱਟਾ, ਇਹ ਸਾਡੀ ਭੈਣ ਵਾਸਤੇ ਜਿਹਦਾ ਵਿਆਹ ਸ਼ਗਨ ਵਾਸਤੇ ਤੇ ਸਪੈਸ਼ਲ ਸਕੀਮ ਲਾਤੀ ਆ ਜੀ।
ਸੋ ਛੇਤੀ ਆ ਜਾਓ, ਸੂਟਾਂ ਦੀ ਵੀਡੀਓ ਵੱਖਰੀ ਬਣਾਵਾਂਗੇ ਤੁਹਾਨੂੰ। ਇਹ ਤੁਹਾਨੂੰ ਅਸੀਂ ਦੱਸ ਦਿੱਤਾ ਵੀ ਸਾਰੀ ਵੈਰਾਈਟੀ ਇੱਕੋ ਛੱਤ ਤੇ ਨਾ ਵੱਖਰਾ ਸਟਾਈਲ ਜੰਡਿਆਲਾ ਗੁਰੂ ਤੇ। ਵਿਆਹ ਚਾਹੇ ਮੁੰਡੇ ਦਾ ਚਾਹੇ ਵਿਆਹ ਕੁੜੀ ਦਾ, ਦੋਨਾਂ ਪਰਿਵਾਰਾਂ ਲਈ ਕੰਪਲੀਟ ਫੈਮਿਲੀ ਸ਼ੋਰੂਮ ਆ। ਬਹੁਤ ਵੱਡਾ ਲਗਜ਼ਰੀ ਸਟੋਰ ਆ, ਜਿੰਨੀ ਇੱਥੇ ਵੈਰਾਈਟੀ ਰੇਂਜ ਮਿਲ ਜਾਣੀ ਆ ਜੰਡਿਆਲਾ ਗੁਰੂ ਕੀ ਨੇੜੇ ਤੇੜੇ ਹੋਰ ਕਿਸੇ ਸ਼ਹਿਰ 'ਚ, ਹੋਰ ਕਿਸੇ ਸ਼ੋਰੂਮ ਤੋਂ, ਹੋਰ ਕਿਸੇ ਦੁਕਾਨਦਾਰ ਤੋਂ ਨਹੀਂ ਮਿਲਣੀ ਤੇ ਰੇਟ ਵੀ ਇੰਨੇ ਘੱਟ ਨਹੀਂ ਮਿਲਣੇ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Jandiala Guru.